ਇਹ ਹੇਅਰ ਰਿਮੂਵਰ ਕਰੀਮ ਹੈ, ਪੰਜਾਹ ਰੁਪਏ ਐਮ ਆਰ ਪੀ ਇੱਕ ਪੀਸ ਤੇ।
ਓਕੇ ਵੀਰੇ।
ਕਿੰਨੇ ਦੀ ਪੈਣੀ? ਪੰਜ ਰੁਪਏ ਦੀ।
ਸਿਰਫ ਪੰਜ ਰੁਪਏ?
ਸਿਰਫ ਪੰਜ ਰੁਪਏ ਦੀ। ਇੱਕ ਘਰ ਯੂਜ਼ ਹੁੰਦੀ ਹੈ ਗੁੱਡ ਹੋਮ, ਪਚੱਤਰ ਰੁਪਏ ਓਨਲੀ।
ਵੈਸੇ ਕਿੰਨੇ ਦੀ ਹੁੰਦੀ ਹੈ ਇਹ?
ਉਦਾਂ ਤੁਸੀਂ ਸੱਠ ਸੱਤਰ ਰੁਪਏ ਦੀ ਲੈਣੇ ਇੱਕ ਪੀਸ, ਮੈਂ ਤੁਹਾਨੂੰ ਚਾਰ ਦੇ ਰਿਹਾ। ਇਹ ਦੇਖੋ, ਲਿਪਸਟਿਕ ਲੱਗੀ, ਢੇਰ ਲੱਗੇ ਪਏ ਲਿਪਸਟਿਕ ਦੇ।
ਹਾਂਜੀ ਵੀਰੇ।
ਇਹ ਕਿੰਨੇ ਦਾ ਪੀਸ ਹੈ? ਤੁਸੀਂ ਸੌ ਰੁਪਏ ਦਾ ਸੇਲ ਕਰਨਾ ਹੈ, ਕਿੰਨੇ ਦਾ ਪੈਣਾ? ਅਠਾਰਾਂ ਰੁਪਏ ਦਾ ਪੀਸ।
ਅੱਛਾ, ਸਿਰਫ ਅਠਾਰਾਂ ਰੁਪਏ ਦਾ?
ਸਿਰਫ ਅਠਾਰਾਂ ਰੁਪਏ। ਨੌਨ ਟ੍ਰਾਂਸਫਰ ਲਿਪਸਟਿਕ ਹੈ, ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ, ਤੁਹਾਡੀ ਰੂਹ ਖੁਸ਼ ਕਰ ਦੇਣੀ ਆਪਾਂ। ਗਲੈਮ ਰੋਜ਼ ਦਾ ਮਾਲ ਹੈ, ਨੌਨ ਟ੍ਰਾਂਸਫਰ ਲਿਪਸਟਿਕ ਹੈ।
ਹੂੰ।
ਚੈੱਕ ਕਰੋ ਪੀਸ। ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ ਪੀਸ। ਭਾਜੀ, ਤੁਸੀਂ ਡੇਢ ਸੌ ਰੁਪਏ ਦਾ ਲੈਣੇ ਬਾਜ਼ਾਰੋਂ। ਇਹ ਲਿਪਸਟਿਕ ਹੈ ਜੀ, ਪੰਜਾਹ ਰੁਪਏ ਦੀ ਸੇਲ ਹੁੰਦੀ ਹੈ, ਤੁਹਾਨੂੰ ਕਿੰਨੇ ਦੀ ਪੈਣੀ?
ਹਾਂ ਹਾਂਜੀ।
ਪੰਦਰਾਂ ਰੁਪਏ ਦੀ। ਜਿਹੜਾ ਕਲਰ ਜਿਹੜਾ ਕਲਰ ਹੈ ਉਹੀ ਅੰਦਰ ਕਲਰ।
ਹਾਂ, ਡਿਫਰੈਂਟ ਜੀ ਹੈ ਨਾ।
ਹਾਂ, ਸਿਰਫ ਪੰਦਰਾਂ ਰੁਪਏ ਦਾ ਪੀਸ ਭਾਜੀ।
ਕਿੰਨੇ? ਓਕੇ ਜੀ।
ਇਹ ਕੋਈ ਦਿੱਲੀ ਮੇਡ ਨਹੀਂ ਹੈਗਾ, ਕੰਪਨੀ ਦਾ ਪੀਸ ਹੋਏਗਾ। ਇਹ ਦੇਖੋ, ਇਹ ਮਹਿੰਦੀ ਦੇ ਡੱਬੇ ਆ ਗਏ।
ਹਾਂਜੀ।
ਤੁਸੀਂ ਬਾਜ਼ਾਰੋਂ ਇੱਕ ਸੌ ਵੀਹ ਰੁਪਏ ਦਾ ਡੱਬਾ ਲੈਣੇ ਹੋ ਲੈਣੇ ਬਾਜ਼ਾਰੋਂ, ਤੁਹਾਨੂੰ ਬੱਤੀ ਰੁਪਏ ਦਾ ਡੱਬਾ ਦਊਂਗਾ।
ਬੱਲੇ।
ਇਹ ਨਿਸ਼ਾ ਦੇ ਕਲਰ ਲੱਗੇ ਆ, ਪੈਂਹਠ ਰੁਪਏ ਦਾ ਕਲਰ ਹੈ।
ਹਾਂਜੀ। ਓਕੇ ਜੀ।
ਓਕੇ, ਇਹ ਦੇਖੋ, ਇਹ ਨੇਲ ਪੇਂਟ ਲੱਗੀ ਹੈ।
ਸਰ। ਹਾਂਜੀ।
ਇਹ ਦੇਖੋ, ਸਿਰਫ ਕਿੰਨੇ ਦਾ ਪੀਸ ਪੈਣਾ? ਦਸ ਰੁਪਏ ਦਾ।
ਓਕੇ। ਹਾਂਜੀ, ਕਿੱਦਾਂ ਸਾਰੇ? ਆਪਾਂ ਸਾਗਰ ਕੋਲ ਆਏ ਦੁਬਾਰਾ, ਨਵਾਂ ਸਮਾਨ ਆਇਆ ਬਾਈ ਕੋਲੇ ਹੋਰ ਕਾਫੀ, ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸਾਰਾ ਸਮਾਨ ਕੰਪਨੀ ਦਾ ਹੋਊ।
ਦੇਖੋ, ਇਹ ਭਾਜੀ ਸਿਰਮ ਹੈ, ਇੱਕ ਦੇ ਨਾਲ ਇੱਕ ਫ੍ਰੀ। ਇੱਕ ਸੌ ਤੀਹ ਰੁਪਏ ਇੱਕ ਤੇ ਐਮ ਆਰ ਪੀ ਹੈ।
ਓਕੇ ਵੀਰੇ।
ਇੱਕ ਸੌ ਤੀਹ ਰੁਪਏ ਇੱਕ ਪੀਸ ਦੇ ਉੱਤੇ ਐਮ ਆਰ ਪੀ, ਚਾਲੀ ਰੁਪਏ ਦਾ ਸੈੱਟ, ਵੀਹ ਰੁਪਏ ਦਾ ਪੈ ਗਿਆ ਤੁਹਾਨੂੰ ਇੱਕ ਸੌ ਤੀਹ ਵਾਲਾ।
ਹਾਂ, ਇਹ ਤਾਂ ਹੈ।
ਠੀਕ ਹੈ ਜੀ, ਇਹ ਨਿਸ਼ਾ ਦੇ ਕਲਰ ਲੱਗੇ ਆ, ਪੈਂਹਠ ਰੁਪਏ ਦਾ ਕਲਰ ਹੈ।
ਹਾਂਜੀ। ਓਕੇ ਜੀ।
ਓਕੇ, ਇਹ ਗੁੱਡ ਹੋਮ ਲੱਗੀ ਹੈ, ਹਰੇਕ ਘਰ ਯੂਜ਼ ਹੁੰਦੀ ਹੈ ਗੁੱਡ ਹੋਮ, ਪਚੱਤਰ ਰੁਪਏ ਓਨਲੀ।
ਵੈਸੇ ਕਿੰਨੇ ਦੀ ਹੁੰਦੀ ਹੈ ਇਹ?
ਉਦਾਂ ਤੁਸੀਂ ਸੱਠ ਸੱਤਰ ਰੁਪਏ ਦੀ ਲੈਣੇ ਇੱਕ ਪੀਸ, ਮੈਂ ਤੁਹਾਨੂੰ ਚਾਰ ਦੇ ਰਿਹਾ ਪਝੱਤਰਾਂ 'ਚ।
ਬੱਲੇ ਬੱਲੇ ਬੱਲੇ।
ਹੈ ਕਿ ਨਹੀਂ ਗੱਲਬਾਤ? ਆਓ, ਤੁਹਾਨੂੰ ਉਧਰ ਵੀ ਨਿਗਾਹ ਪਵਾ ਦੀ ਨਾਲ ਦੀ ਦੁਕਾਨ ਤੇ।
ਤੇ ਆ ਨਾਲ ਬਾਈ
ਕਾਕੇ ਓਏ,
ਆਹ ਬਈ ਐਡਰੈਸ ਲਿਖਿਆ, ਨੰਬਰ ਲਿਖਿਆ ਹੋਇਆ ਸਰ।
ਇਹ ਦੇਖੋ, ਇਹ ਨੇਲ ਪੇਂਟ ਲੱਗੀ ਹੈ।
ਹਾਂਜੀ।
ਇਹ ਦੇਖੋ, ਸਿਰਫ ਕਿੰਨੇ ਦਾ ਪੀਸ ਪੈਣਾ? ਦਸ ਰੁਪਏ ਦਾ।
ਓਕੇ ਵੀਰੇ।
ਆ ਜਾਓ। ਇਹ ਦੇਖੋ, ਲਿਪਸਟਿਕ ਲੱਗੀ, ਢੇਰ ਲੱਗੇ ਪਏ ਲਿਪਸਟਿਕ ਦੇ।
ਹਾਂਜੀ ਵੀਰੇ।
ਠੀਕ ਹੈ ਜੀ, ਇਹ ਕਿੰਨੇ ਦਾ ਪੀਸ ਹੈ? ਤੁਸੀਂ ਸੌ ਰੁਪਏ ਦਾ ਸੇਲ ਕਰਨਾ ਹੈ, ਕਿੰਨੇ ਦਾ ਪੈਣਾ? ਅਠਾਰਾਂ ਰੁਪਏ ਦਾ ਪੀਸ।
ਅੱਛਾ, ਸਿਰਫ ਅਠਾਰਾਂ ਰੁਪਏ ਦਾ?
ਸਿਰਫ ਅਠਾਰਾਂ ਰੁਪਏ, ਸੌ ਰੁਪਏ ਦਾ ਸੇਲ ਹੋਣਾ।
ਸੌ ਰੁਪਏ ਸੀ।
ਆਹ ਦੇਖੋ,
ਇਹ ਕੁੜੀ ਕਿੱਧਰ ਆ ਗਈ?
ਇਹ ਨਾਨ ਟਰਾਂਸਫਰ ਲਿਪਸਟਿਕ ਹੈ, ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ, ਤੁਹਾਡੀ ਰੂਹ ਖੁਸ਼ ਕਰ ਦੇਣੀ ਆਪਾਂ। ਇਹ ਦੇਖੋ, ਗਲੈਮ ਰੋਜ਼ ਦਾ ਮਾਲ ਹੈ, ਨਾਨ ਟਰਾਂਸਫਰ ਲਿਪਸਟਿਕ ਹੈ।
ਹੂੰ।
ਚੈੱਕ ਕਰੋ ਪੀਸ। ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ ਪੀਸ, ਸਿਰਫ ਚਾਲੀ ਰੁਪਏ।
ਸਿਰਫ? ਨਹੀਂ, ਕਿੰਨੇ ਦਾ ਹੋਊ?
ਭਾਜੀ, ਤੁਸੀਂ ਡੇਢ ਸੌ ਰੁਪਏ ਦਾ ਲੈਣੇ ਬਾਜ਼ਾਰੋਂ।
ਓਕੇ ਵੀਰੇ।
ਦੱਸੋ, ਹੈ ਗੱਲਬਾਤ?
ਗੱਲਬਾਤ ਤਾਂ ਤੇਰੀ ਪੂਰੀ ਆ।
ਵੀਰੇ, ਜੁੜਨ ਨਾਲ ਹੀ ਸਭ ਕੁਝ ਹੁੰਦਾ, ਇਕੱਲਾ ਬੰਦਾ ਇਕੱਲਾ ਰਹਿ ਜਾਂਦਾ। ਆਹ ਦੇਖੋ, ਇਹ ਲਿਪਸਟਿਕ ਹੈ ਜੀ, ਪੰਜਾਹ ਰੁਪਏ ਦੀ ਸੇਲ ਹੁੰਦੀ ਹੈ।
ਹੂੰ। ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ? ਪੰਦਰਾਂ ਰੁਪਏ ਦੀ, ਸਿਰਫ ਪੰਦਰਾਂ ਰੁਪਏ ਦੀ ਲਿਪਸਟਿਕ ਹੈ।
ਓਕੇ ਵੀਰੇ।
ਆ ਚੈੱਕ ਕਰੋ, ਜਿਹੜਾ ਕਲਰ ਜਿਹੜਾ ਕਲਰ ਹੈ ਉਹੀ ਅੰਦਰ ਕਲਰ।
ਹਾਂ, ਡਿਫਰੈਂਟ ਜੀ ਹੈ ਨਾ।
ਹਾਂ, ਸਿਰਫ ਪੰਦਰਾਂ ਰੁਪਏ ਦਾ ਪੀਸ ਭਾਜੀ।
ਕਿੰਨੇ? ਓਕੇ ਜੀ।
ਇਹ ਕੋਈ ਦਿੱਲੀ ਮੇਡ ਨਹੀਂ ਹੈਗਾ, ਕੰਪਨੀ ਦਾ ਪੀਸ ਹੋਏਗਾ। ਇਹ ਦੇਖੋ,
ਹਾਂ।
ਠੀਕ ਹੈ ਜੀ।
ਓਕੇ ਜੀ।
ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ ਭਾਜੀ।
ਓਕੇ ਜੀ, ਅੱਗੇ ਦਿਖਾਓ।
ਆਹ ਦੇਖੋ, ਇਹ ਮਹਿੰਦੀ ਦੇ ਡੱਬੇ ਆ ਗਏ।
ਹਾਂਜੀ।
ਤੁਸੀਂ ਬਾਜ਼ਾਰੋਂ ਇੱਕ ਸੌ ਵੀਹ ਰੁਪਏ ਦਾ ਡੱਬਾ ਲੈਂਦੇ ਹੋ, ਇੱਕ ਸੌ ਵੀਹ ਰੁਪਏ ਦਾ ਡੱਬਾ ਲੈਂਦੇ ਬਾਜ਼ਾਰੋਂ, ਤੁਹਾਨੂੰ ਬੱਤੀ ਰੁਪਏ ਦਾ ਡੱਬਾ ਦਊਂਗਾ।
ਹਾਂਜੀ।
ਰੀਜ਼ਨ, ਰੇਟ ਦਵਾਂਗੇ, ਤੁਸੀਂ ਆਣਾ ਨਹੀਂ ਤੇ ਕਿਸੇ ਨੇ ਨਹੀਂ ਆਣਾ। ਆ ਜਾਓ। ਆ ਹੇਅਰ ਰਿਮੂਵਰ ਕਰੀਮ ਹੈ, ਪੰਜਾਹ ਰੁਪਏ ਐਮ ਆਰ ਪੀ ਇੱਕ ਪੀਸ ਤੇ।
ਓਕੇ ਵੀਰੇ।
ਕਿੰਨੇ ਦੀ ਪੈਣੀ? ਪੰਜ ਰੁਪਏ ਦੀ, ਸਿਰਫ ਪੰਜ ਰੁਪਏ ਦੀ।
ਸਿਰਫ ਪੰਜ ਰੁਪਏ? ਬੱਲੇ ਬੱਲੇ।